ਮਾਮਲਾ ਅਕਸਰ ਵਿਵਾਦਾਂ ਦੇ ਵਿੱਚ ਰਹਿ ਰਹੇ ਸ਼ਰਾਬ ਠੇਕੇਦਾਰ ਚਰਨ ਸਿੰਘ ਚੰਨੀ ਬਜਾਜ ਦਾ। ਕਦੇ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ੋਕੋਜ਼ ਨੋਟਿਸ ਤੇ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਫੜੀ ਗਈ ਸ਼ਰਾਬ ਨੂੰ ਲੈ ਕੇ ਚੰਨੀ ਬਜਾਜ ਮੁੜ ਵਿਵਾਦਾਂ 'ਚ। ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਚੰਨੀ ਬਜਾਜ ਦਾ ਵਿਵਾਦਾਂ ਨਾਲ ਪੁਰਾਣਾ ਨਾਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਚੰਡੀਗੜ੍ਹ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੋਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦੇ ਕਿ ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਬਜਾਜ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਆ। ਤਾਂ ਇਸ ਦੇ ਨਾਲ ਹੀ ਜੁਲਾਈ ਮਹੀਨੇ ਚੰਨੀ ਬਜਾਜ ਉਸ ਵੇਲੇ ਵਿਵਾਦਾਂ ਦੇ ਵਿੱਚ ਆ ਗਿਆ ਜਦੋਂ ਐਕਸਾਈਜ਼ ਵਿਭਾਗ ਨੇ ਉਹਨਾਂ ਨੂੰ ਸ਼ੋਕੋਜ਼ ਨੋਟਿਸ ਜਾਰੀ ਕੀਤਾ। ਦਰਅਸਲ, ਐਕਸਾਈਜ਼ ਡਿਊਟੀ ਨਾ ਭਰਨ ਦੇ ਕਾਰਨ ਉਹਨਾਂ ਦੇ ਠੇਕੇ ਨੂੰ ਸੀਲ ਕਰ ਦਿੱਤਾ, ਪਰ ਬਜਾਜ ਨੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆ ਠੇਕੇ ਨੂੰ ਚਲਾਇਆ ਰੱਖਿਆ। ਤਾਂ ਇਸ ਤੋਂ ਇਲਾਵਾ ਐਕਸਾਈਜ਼ ਵਿਭਾਗ ਦੇ ETO ਰਿਸ਼ੀਪਾਲ ਦੀ ਅਗਵਾਈ 'ਚ ਜਦੋਂ ਚੰਡੀਗੜ੍ਹ ਦੇ ਸੈਕਟਰ 'ਚ 8 ਸਥਿਤ ਠੇਕੇ 'ਚ ਚੈਕਿੰਗ ਕੀਤੀ ਗਈ ਤਾਂ ਉੱਥੋਂ ਅਬਸੋਲੂਟ ਵੋਡਕਾ ਦੀਆਂ 6 ਬੋਤਲਾਂ ਅਤੇ ਬੈਲਟਾਈਨ ਦੀਆਂ 6 ਬੋਤਲਾਂ ਬਿਨਾਂ ਕਿਸੇ ਪਰਮਿਟ ਦੇ ਮਿਲਿਆ। ਪਰ ਇਹ ਸਾਫ਼ ਸੀ ਕਿ ਇਹ ਸ਼ਰਾਬ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਬੋਤਲਿੰਗ ਪਲਾਂਟ ਤੋਂ ਲਿਆਂਦੇ ਗਈਆਂ ਨੇ। ਵਿਭਾਗ ਨੇ ਠੇਕੇ ਨੂੰ ਸੀਲ ਕਰਦੇ ਚੰਨੀ ਬਜਾਜ ਨੂੰ ਸਫਾਈ ਦੇਣ ਦੇ ਲਈ ਨੋਟਿਸ ਜਾਰੀ ਕੀਤਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਠੇਕਾ ਖੁੱਲ੍ਹਾ ਰਿਹਾ ਤੇ ਉੱਥੋਂ ਵਿਕਰੀ ਵੀ ਹੋਈ। ਪਰ dainiksavera ਦੇ ਕੋਲ ਇਸ ਵਿਕਰੀ ਦੀਆਂ ਕੁਝ ਰਸੀਦਾਂ ਵੀ ਮੌਜੂਦ ਹਨ। ਹੁਣ ਸਵਾਲ ਇਹ ਹੋਇਆ ਕਿ ਜਦੋਂ ਬਜਾਜ ਕੋਲ ਗੈਰ ਕਾਨੂੰਨੀ ਸ਼ਰਾਬ ਮਿਲੀ ਸੀ ਤਾਂ ਫਿਰ ਉਹਨਾਂ ਦਾ ਲਾਇਸੈਂਸ ਰੱਦ ਕਿਉਂ ਨਹੀਂ ਕੀਤਾ ਗਿਆ? ਇਸ ਦੇ ਨਾਲ ਹੀ ਚੰਨੀ ਬਜਾਜ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਕੋਟਾ 'ਚ ਫੜੀ ਗਈ ਸ਼ਰਾਬ ਦੇ ਮਾਮਲੇ 'ਚ ਵੀ ਵਿਵਾਦਾਂ 'ਚ ਹਨ। ਜਾਣਕਾਰੀ ਮੁਤਾਬਕ ਕੋਟਾ ਯਾਨੀ ਕਿ ਰਾਜਸਥਾਨ ਦੇ ਵਿੱਚ 500 ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਪੁਲਿਸ ਵੱਲੋਂ ਕਬਜ਼ੇ 'ਚ ਲਿਆਂਦੀ ਗਈਆਂ, ਜਿਸ ਤੋਂ ਬਾਅਦ ਰਾਜਸਥਾਨ ਪੁਲਿਸ ਨੇ ਚੰਡੀਗੜ੍ਹ 'ਚ ਆ ਕੇ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਦੇ ਸੈਕਟਰ 8 ਸਥਿਤ ਠੇਕੇ ਤੇ ਰਾਜਸਥਾਨ ਪੁਲਿਸ ਨੇ ਲੋਕਲ ਪੁਲਿਸ ਦੇ ਨਾਲ ਰੇਡ ਪਾਈ ਗਈ। ਤਾਂ ਇਸ ਤਰ੍ਹਾਂ ਚੰਨੀ ਬਜਾਜ ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰਦੇ ਨਜ਼ਰ ਆਏ। ਤਾਂ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਐਕਸਾਈਜ਼ ਵਿਭਾਗ ਉਹਨਾਂ ਖਿਲਾਫ ਕਦੋਂ ਅਤੇ ਕਿਹੋ ਜਿਹੀ ਕਾਰਵਾਈ ਕਰਦਾ ਹੈ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ dainiksavera ਟੀਵੀ। ਮਾਮਲਾ ਅਕਸਰ ਵਿਵਾਦਾਂ ਦੇ ਵਿੱਚ ਰਹਿ ਰਹੇ ਸ਼ਰਾਬ ਠੇਕੇਦਾਰ ਚਰਨ ਸਿੰਘ ਚੰਨੀ ਬਜਾਜ ਦਾ। ਕਦੇ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ੋਕੋਜ਼ ਨੋਟਿਸ ਤੇ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਫੜੀ ਗਈ ਸ਼ਰਾਬ ਨੂੰ ਲੈ ਕੇ ਚੰਨੀ ਬਜਾਜ ਮੁੜ ਵਿਵਾਦਾਂ 'ਚ। ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਚੰਨੀ ਬਜਾਜ ਦਾ ਵਿਵਾਦਾਂ ਨਾਲ ਪੁਰਾਣਾ ਨਾਤਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਚੰਡੀਗੜ੍ਹ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੋਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦੇ ਕਿ ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਬਜਾਜ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਆ। ਤਾਂ ਇਸ ਦੇ ਨਾਲ ਹੀ ਜੁਲਾਈ ਮਹੀਨੇ ਚੰਨੀ ਬਜਾਜ ਉਸ ਵੇਲੇ ਵਿਵਾਦਾਂ ਦੇ ਵਿੱਚ ਆ ਗਿਆ ਜਦੋਂ ਐਕਸਾਈਜ਼ ਵਿਭਾਗ ਨੇ ਉਹਨਾਂ ਨੂੰ ਸ਼ੋਕੋਜ਼ ਨੋਟਿਸ ਜਾਰੀ ਕੀਤਾ। ਦਰਅਸਲ, ਐਕਸਾਈਜ਼ ਡਿਊਟੀ ਨਾ ਭਰਨ ਦੇ ਕਾਰਨ ਉਹਨਾਂ ਦੇ ਠੇਕੇ ਨੂੰ ਸੀਲ ਕਰ ਦਿੱਤਾ, ਪਰ ਬਜਾਜ ਨੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆ ਠੇਕੇ ਨੂੰ ਚਲਾਇਆ ਰੱਖਿਆ। ਤਾਂ ਇਸ ਤੋਂ ਇਲਾਵਾ ਐਕਸਾਈਜ਼ ਵਿਭਾਗ ਦੇ ETO ਰਿਸ਼ੀਪਾਲ ਦੀ ਅਗਵਾਈ 'ਚ ਜਦੋਂ ਚੰਡੀਗੜ੍ਹ ਦੇ ਸੈਕਟਰ 'ਚ 8 ਸਥਿਤ ਠੇਕੇ 'ਚ ਚੈਕਿੰਗ ਕੀਤੀ ਗਈ ਤਾਂ ਉੱਥੋਂ ਅਬਸੋਲੂਟ ਵੋਡਕਾ ਦੀਆਂ 6 ਬੋਤਲਾਂ ਅਤੇ ਬੈਲਟਾਈਨ ਦੀਆਂ 6 ਬੋਤਲਾਂ ਬਿਨਾਂ ਕਿਸੇ ਪਰਮਿਟ ਦੇ ਮਿਲਿਆ। ਪਰ ਇਹ ਸਾਫ਼ ਸੀ ਕਿ ਇਹ ਸ਼ਰਾਬ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਬੋਤਲਿੰਗ ਪਲਾਂਟ ਤੋਂ ਲਿਆਂਦੇ ਗਈਆਂ ਨੇ। ਵਿਭਾਗ ਨੇ ਠੇਕੇ ਨੂੰ ਸੀਲ ਕਰਦੇ ਚੰਨੀ ਬਜਾਜ ਨੂੰ ਸਫਾਈ ਦੇਣ ਦੇ ਲਈ ਨੋਟਿਸ ਜਾਰੀ ਕੀਤਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਠੇਕਾ ਖੁੱਲ੍ਹਾ ਰਿਹਾ ਤੇ ਉੱਥੋਂ ਵਿਕਰੀ ਵੀ ਹੋਈ। ਪਰ DainikSavera ਦੇ ਕੋਲ ਇਸ ਵਿਕਰੀ ਦੀਆਂ ਕੁਝ ਰਸੀਦਾਂ ਵੀ ਮੌਜੂਦ ਹਨ। ਹੁਣ ਸਵਾਲ ਇਹ ਹੋਇਆ ਕਿ ਜਦੋਂ ਬਜਾਜ ਕੋਲ ਗੈਰ ਕਾਨੂੰਨੀ ਸ਼ਰਾਬ ਮਿਲੀ ਸੀ ਤਾਂ ਫਿਰ ਉਹਨਾਂ ਦਾ ਲਾਇਸੈਂਸ ਰੱਦ ਕਿਉਂ ਨਹੀਂ ਕੀਤਾ ਗਿਆ? ਇਸ ਦੇ ਨਾਲ ਹੀ ਚੰਨੀ ਬਜਾਜ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਕੋਟਾ 'ਚ ਫੜੀ ਗਈ ਸ਼ਰਾਬ ਦੇ ਮਾਮਲੇ 'ਚ ਵੀ ਵਿਵਾਦਾਂ 'ਚ ਹਨ। ਜਾਣਕਾਰੀ ਮੁਤਾਬਕ ਕੋਟਾ ਯਾਨੀ ਕਿ ਰਾਜਸਥਾਨ ਦੇ ਵਿੱਚ 500 ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਪੁਲਿਸ ਵੱਲੋਂ ਕਬਜ਼ੇ 'ਚ ਲਿਆਂਦੀ ਗਈਆਂ, ਜਿਸ ਤੋਂ ਬਾਅਦ ਰਾਜਸਥਾਨ ਪੁਲਿਸ ਨੇ ਚੰਡੀਗੜ੍ਹ 'ਚ ਆ ਕੇ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਦੇ ਸੈਕਟਰ 8 ਸਥਿਤ ਠੇਕੇ ਤੇ ਰਾਜਸਥਾਨ ਪੁਲਿਸ ਨੇ ਲੋਕਲ ਪੁਲਿਸ ਦੇ ਨਾਲ ਰੇਡ ਪਾਈ ਗਈ। ਤਾਂ ਇਸ ਤਰ੍ਹਾਂ ਚੰਨੀ ਬਜਾਜ ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰਦੇ ਨਜ਼ਰ ਆਏ। ਤਾਂ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਐਕਸਾਈਜ਼ ਵਿਭਾਗ ਉਹਨਾਂ ਖਿਲਾਫ ਕਦੋਂ ਅਤੇ ਕਿਹੋ ਜਿਹੀ ਕਾਰਵਾਈ ਕਰਦਾ ਹੈ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ DainikSavera ਟੀਵੀ। ਮਾਮਲਾ ਅਕਸਰ ਵਿਵਾਦਾਂ ਦੇ ਵਿੱਚ ਰਹਿ ਰਹੇ ਸ਼ਰਾਬ ਠੇਕੇਦਾਰ ਚਰਨ ਸਿੰਘ ਚੰਨੀ ਬਜਾਜ ਦਾ। ਕਦੇ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ੋਕੋਸ ਨੋਟਿਸ ਤੇ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਫੜੀ ਗਈ ਸ਼ਰਾਬ ਨੂੰ ਲੈ ਕੇ ਚੰਨੀ ਬਜਾਜ ਮੁੜ ਵਿਵਾਦਾਂ 'ਚ। ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਚੰਨੀ ਬਜਾਜ ਦਾ ਵਿਵਾਦਾਂ ਨਾਲ ਪੁਰਾਣਾ ਨਾਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਚੰਡੀਗੜ੍ਹ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੋਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦੇ ਕਿ ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਬਜਾਜ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਆ। ਤਾਂ ਇਸ ਦੇ ਨਾਲ ਹੀ ਜੁਲਾਈ ਮਹੀਨੇ ਚੰਨੀ ਬਜਾਜ ਉਸ ਵੇਲੇ ਵਿਵਾਦਾਂ ਦੇ ਵਿੱਚ ਆ ਗਿਆ ਜਦੋਂ ਐਕਸਾਈਜ਼ ਵਿਭਾਗ ਨੇ ਉਹਨਾਂ ਨੂੰ ਸ਼ੋਕੋਜ਼ ਨੋਟਿਸ ਜਾਰੀ ਕੀਤਾ। ਦਰਅਸਲ, ਐਕਸਾਈਜ਼ ਡਿਊਟੀ ਨਾ ਭਰਨ ਦੇ ਕਾਰਨ ਉਹਨਾਂ ਦੇ ਠੇਕੇ ਨੂੰ ਸੀਲ ਕਰ ਦਿੱਤਾ, ਪਰ ਬਜਾਜ ਨੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆ ਠੇਕੇ ਨੂੰ ਚਲਾਇਆ ਰੱਖਿਆ। ਤਾਂ ਇਸ ਤੋਂ ਇਲਾਵਾ ਐਕਸਾਈਜ਼ ਵਿਭਾਗ ਦੇ ETO ਰਿਸ਼ੀਪਾਲ ਦੀ ਅਗਵਾਈ 'ਚ ਜਦੋਂ ਚੰਡੀਗੜ੍ਹ ਦੇ ਸੈਕਟਰ 'ਚ 8 ਸਥਿਤ ਠੇਕੇ 'ਚ ਚੈਕਿੰਗ ਕੀਤੀ ਗਈ ਤਾਂ ਉੱਥੋਂ ਅਬਸੋਲੂਟ ਵੋਡਕਾ ਦੀਆਂ 6 ਬੋਤਲਾਂ ਅਤੇ ਬੈਲਟਾਈਨ ਦੀਆਂ 6 ਬੋਤਲਾਂ ਬਿਨਾਂ ਕਿਸੇ ਪਰਮਿਟ ਦੇ ਮਿਲਿਆ। ਪਰ ਇਹ ਸਾਫ਼ ਸੀ ਕਿ ਇਹ ਸ਼ਰਾਬ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਬੋਤਲਿੰਗ ਪਲਾਂਟ ਤੋਂ ਲਿਆਂਦੇ ਗਈਆਂ ਨੇ। ਵਿਭਾਗ ਨੇ ਠੇਕੇ ਨੂੰ ਸੀਲ ਕਰਦੇ ਚੰਨੀ ਬਜਾਜ ਨੂੰ ਸਫਾਈ ਦੇਣ ਦੇ ਲਈ ਨੋਟਿਸ ਜਾਰੀ ਕੀਤਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਠੇਕਾ ਖੁੱਲ੍ਹਾ ਰਿਹਾ ਤੇ ਉੱਥੋਂ ਵਿਕਰੀ ਵੀ ਹੋਈ। ਪਰ dainiksavera ਦੇ ਕੋਲ ਇਸ ਵਿਕਰੀ ਦੀਆਂ ਕੁਝ ਰਸੀਦਾਂ ਵੀ ਮੌਜੂਦ ਹਨ। ਹੁਣ ਸਵਾਲ ਇਹ ਹੋਇਆ ਕਿ ਜਦੋਂ ਬਜਾਜ ਕੋਲ ਗੈਰ ਕਾਨੂੰਨੀ ਸ਼ਰਾਬ ਮਿਲੀ ਸੀ ਤਾਂ ਫਿਰ ਉਹਨਾਂ ਦਾ ਲਾਇਸੈਂਸ ਰੱਦ ਕਿਉਂ ਨਹੀਂ ਕੀਤਾ ਗਿਆ? ਇਸ ਦੇ ਨਾਲ ਹੀ ਚੰਨੀ ਬਜਾਜ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਕੋਟਾ 'ਚ ਫੜੀ ਗਈ ਸ਼ਰਾਬ ਦੇ ਮਾਮਲੇ 'ਚ ਵੀ ਵਿਵਾਦਾਂ 'ਚ ਹਨ। ਜਾਣਕਾਰੀ ਮੁਤਾਬਕ ਕੋਟਾ ਯਾਨੀ ਕਿ ਰਾਜਸਥਾਨ ਦੇ ਵਿੱਚ 500 ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਪੁਲਿਸ ਵੱਲੋਂ ਕਬਜ਼ੇ 'ਚ ਲਿਆਂਦੀ ਗਈਆਂ, ਜਿਸ ਤੋਂ ਬਾਅਦ ਰਾਜਸਥਾਨ ਪੁਲਿਸ ਨੇ ਚੰਡੀਗੜ੍ਹ 'ਚ ਆ ਕੇ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਦੇ ਸੈਕਟਰ 8 ਸਥਿਤ ਠੇਕੇ ਤੇ ਰਾਜਸਥਾਨ ਪੁਲਿਸ ਨੇ ਲੋਕਲ ਪੁਲਿਸ ਦੇ ਨਾਲ ਰੇਡ ਪਾਈ ਗਈ। ਤਾਂ ਇਸ ਤਰ੍ਹਾਂ ਚੰਨੀ ਬਜਾਜ ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰਦੇ ਨਜ਼ਰ ਆਏ। ਤਾਂ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਐਕਸਾਈਜ਼ ਵਿਭਾਗ ਉਹਨਾਂ ਖਿਲਾਫ ਕਦੋਂ ਅਤੇ ਕਿਹੋ ਜਿਹੀ ਕਾਰਵਾਈ ਕਰਦਾ ਹੈ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ dainiksavera ਟੀਵੀ। ਮਾਮਲਾ ਅਕਸਰ ਵਿਵਾਦਾਂ ਦੇ ਵਿੱਚ ਰਹਿ ਰਹੇ ਸ਼ਰਾਬ ਠੇਕੇਦਾਰ ਚਰਨ ਸਿੰਘ ਚੰਨੀ ਬਜਾਜ ਦਾ। ਕਦੇ ਐਕਸਾਈਜ਼ ਵਿਭਾਗ ਦੇ ਵੱਲੋਂ ਸ਼ੋਕੋਸ ਨੋਟਿਸ ਤੇ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਫੜੀ ਗਈ ਸ਼ਰਾਬ ਨੂੰ ਲੈ ਕੇ ਚੰਨੀ ਬਜਾਜ ਮੁੜ ਵਿਵਾਦਾਂ 'ਚ। ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਚੰਨੀ ਬਜਾਜ ਦਾ ਵਿਵਾਦਾਂ ਨਾਲ ਪੁਰਾਣਾ ਨਾਤਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦੇ ਕਿ ਚੰਡੀਗੜ੍ਹ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੋਂ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦੱਸ ਦੇ ਕਿ ਚੰਡੀਗੜ੍ਹ 'ਚ ਸ਼ਰਾਬ ਦੇ ਠੇਕੇ ਚਲਾ ਰਹੇ ਚਰਨਜੀਤ ਸਿੰਘ ਬਜਾਜ ਦਾ ਵਿਵਾਦਾਂ ਦੇ ਨਾਲ ਪੁਰਾਣਾ ਨਾਤਾ ਆ। ਤਾਂ ਇਸ ਦੇ ਨਾਲ ਹੀ ਜੁਲਾਈ ਮਹੀਨੇ ਚੰਨੀ ਬਜਾਜ ਉਸ ਵੇਲੇ ਵਿਵਾਦਾਂ ਦੇ ਵਿੱਚ ਆ ਗਿਆ ਜਦੋਂ ਐਕਸਾਈਜ਼ ਵਿਭਾਗ ਨੇ ਉਹਨਾਂ ਨੂੰ ਸ਼ੋਕੋਜ਼ ਨੋਟਿਸ ਜਾਰੀ ਕੀਤਾ। ਦਰਅਸਲ ਐਕਸਾਈਜ਼ ਡਿਊਟੀ ਨਾ ਭਰਨ ਦੇ ਕਾਰਨ ਉਹਨਾਂ ਦੇ ਠੇਕੇ ਨੂੰ ਸੀਲ ਕਰ ਦਿੱਤਾ, ਪਰ ਬਜਾਜ ਨੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆ ਠੇਕੇ ਨੂੰ ਚਲਾਇਆ ਰੱਖਿਆ। ਤਾਂ ਇਸ ਤੋਂ ਇਲਾਵਾ ਐਕਸਾਈਜ਼ ਵਿਭਾਗ ਦੇ ETO ਰਿਸ਼ੀਪਾਲ ਦੀ ਅਗਵਾਈ 'ਚ ਜਦੋਂ ਚੰਡੀਗੜ੍ਹ ਦੇ ਸੈਕਟਰ 'ਚ 8 ਸਥਿਤ ਠੇਕੇ 'ਚ ਚੈਕਿੰਗ ਕੀਤੀ ਗਈ ਤਾਂ ਉੱਥੋਂ ਅਬਸੋਲੂਟ ਵੋਡਕਾ ਦੀਆਂ 6 ਬੋਤਲਾਂ ਅਤੇ ਬੈਲਟਾਈਨ ਦੀਆਂ 6 ਬੋਤਲਾਂ ਬਿਨਾਂ ਕਿਸੇ ਪਰਮਿਟ ਦੇ ਮਿਲਿਆ। ਪਰ ਇਹ ਸਾਫ਼ ਸੀ ਕਿ ਇਹ ਸ਼ਰਾਬ ਗੈਰ ਕਾਨੂੰਨੀ ਢੰਗ ਦੇ ਨਾਲ ਕਿਸੇ ਬੋਤਲਿੰਗ ਪਲਾਂਟ ਤੋਂ ਲਿਆਂਦੇ ਗਈਆਂ ਨੇ। ਵਿਭਾਗ ਨੇ ਠੇਕੇ ਨੂੰ ਸੀਲ ਕਰਦੇ ਚੰਨੀ ਬਜਾਜ ਨੂੰ ਸਫਾਈ ਦੇਣ ਦੇ ਲਈ ਨੋਟਿਸ ਜਾਰੀ ਕੀਤਾ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਠੇਕਾ ਖੁੱਲ੍ਹਾ ਰਿਹਾ ਤੇ ਉੱਥੋਂ ਵਿਕਰੀ ਵੀ ਹੋਈ। ਪਰ dainiksavera ਦੇ ਕੋਲ ਇਸ ਵਿਕਰੀ ਦੀਆਂ ਕੁਝ ਰਸੀਦਾਂ ਵੀ ਮੌਜੂਦ ਹਨ। ਹੁਣ ਸਵਾਲ ਇਹ ਹੋਇਆ ਕਿ ਜਦੋਂ ਬਜਾਜ ਕੋਲ ਗੈਰ ਕਾਨੂੰਨੀ ਸ਼ਰਾਬ ਮਿਲੀ ਸੀ ਤਾਂ ਫਿਰ ਉਹਨਾਂ ਦਾ ਲਾਇਸੈਂਸ ਰੱਦ ਕਿਉਂ ਨਹੀਂ ਕੀਤਾ ਗਿਆ? ਇਸ ਦੇ ਨਾਲ ਹੀ ਚੰਨੀ ਬਜਾਜ ਹੁਣ ਰਾਜਸਥਾਨ ਪੁਲਿਸ ਦੇ ਵੱਲੋਂ ਕੋਟਾ 'ਚ ਫੜੀ ਗਈ ਸ਼ਰਾਬ ਦੇ ਮਾਮਲੇ 'ਚ ਵੀ ਵਿਵਾਦਾਂ 'ਚ ਹਨ। ਜਾਣਕਾਰੀ ਮੁਤਾਬਕ ਕੋਟਾ ਯਾਨੀ ਕਿ ਰਾਜਸਥਾਨ ਦੇ ਵਿੱਚ 500 ਤੋਂ ਵੱਧ ਸ਼ਰਾਬ ਦੀਆਂ ਪੇਟੀਆਂ ਪੁਲਿਸ ਵੱਲੋਂ ਕਬਜ਼ੇ 'ਚ ਲਿਆਂਦੀ ਗਈਆਂ, ਜਿਸ ਤੋਂ ਬਾਅਦ ਰਾਜਸਥਾਨ ਪੁਲਿਸ ਨੇ ਚੰਡੀਗੜ੍ਹ 'ਚ ਆ ਕੇ ਜਾਂਚ ਸ਼ੁਰੂ ਕੀਤੀ ਤਾਂ ਉਹਨਾਂ ਦੇ ਸੈਕਟਰ 8 ਸਥਿਤ ਠੇਕੇ ਤੇ ਰਾਜਸਥਾਨ ਪੁਲਿਸ ਨੇ ਲੋਕਲ ਪੁਲਿਸ ਦੇ ਨਾਲ ਰੇਡ ਪਾਈ ਗਈ। ਤਾਂ ਇਸ ਤਰ੍ਹਾਂ ਚੰਨੀ ਬਜਾਜ ਇੱਕ ਵਾਰ ਫਿਰ ਵਿਵਾਦਾਂ ਵਿੱਚ ਘਿਰਦੇ ਨਜ਼ਰ ਆਏ। ਤਾਂ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਐਕਸਾਈਜ਼ ਵਿਭਾਗ ਉਹਨਾਂ ਖਿਲਾਫ ਕਦੋਂ ਅਤੇ ਕਿਹੋ ਜਿਹੀ ਕਾਰਵਾਈ ਕਰਦਾ ਹੈ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ dainiksavera ਟੀਵੀ।